ਦੋਸਤੋ, ਜਿਹੜਾ ਸੱਚਾ ਕ੍ਰੀਏਟਰ ਹੁੰਦਾ, ਉਹ ਆਪਣੀ ਕ੍ਰੀਏਸ਼ਨ ਦੇ ਵਿੱਚ ਹਰ ਵਕਤ ਕੁਛ ਨਾ ਕੁਛ ਨਵਾਂ ਕ੍ਰੀਏਟ ਕਰਦਾ ਰਹਿੰਦਾ ਆ। ਇਸੀ ਤਰ੍ਹਾਂ ਜਦੋਂ ਪਰਮਾਤਮਾ ਨੇ ਇਹ ਧਰਤੀ, ਚੰਦ, ਸਿਤਾਰੇ ਬਣਾਏ ਤੇ ਉਸਨੇ ਸਭ ਕੁਛ ਬਣਾਇਆ, ਪਸ਼ੂ ਪੰਛੀ ਬਣਾਏ, ਨਦੀਆਂ, ਝਰਨੇ ਬਣਾਏ, ਖੂਬਸੂਰਤ ਫਲ ਬਣਾਏ, ਹਰ ਚੀਜ਼ ਬਣਾ ਦਿੱਤੀ। ਤੇ ਉਸਨੇ ਫਾਈਨਲ ਜੋ ਬਣਾਇਆ, ਉਸਨੇ ਸੋਚਿਆ, ਸਿਗਨੇਚਰ ਜਦੋਂ ਕੀਤੇ, ਉਸਨੇ ਆਪਣੀ ਹੀ ਸੂਰਤ ਦੇ ਵਿੱਚ, ਆਪਣੀ ਸ਼ਕਲ ਦੇ ਵਿੱਚ ਇਨਸਾਨ ਬਣਾਇਆ। ਇਨਸਾਨ ਮਿੰਟਾਂ ਦੇ ਵਿੱਚ ਹੀ ਹਰ ਜਗ੍ਹਾ ਘੁੰਮ ਲਿਆ ਤੇ ਕਹਿੰਦਾ, "ਮਹਾਰਾਜ, ਵੀ ਹੁਣ ਮੈਂ ਸਾਰੇ ਜਗ੍ਹਾ ਘੁੰਮ ਆਇਆ, ਹੁਣ ਇਹ ਦੱਸੋ ਕਿਹੜਾ ਕਿਲ੍ਹਾ ਫਤਿਹ ਕਰਨਾ ਆ ਜਾਂ ਕਿਹੜੀ ਮਾਊਂਟੇਨ ਚੜ੍ਹਨੀ ਹੈ?" ਉਹ ਕਹਿੰਦਾ, "ਤੂੰ ਸਭ ਕੁਝ ਕਰ ਆਇਆ?" ਕਹਿੰਦਾ, "ਹਾਂਜੀ।" ਤੇ ਰੱਬ ਨੂੰ ਸੋਚਿਆ ਨਾ ਸਮਝ ਆਵੇ ਵੀ ਮੈਂ ਹੁਣ ਕਰਾਂ ਕੀ, ਇਹ ਤਾਂ ਜਿਹੜਾ ਹੁਣ ਬੋਰ ਹੋ ਗਿਆ। ਤੇ ਰੱਬ ਨੇ ਫਿਰ ਅਚਾਨਕ ਉਹਦੇ ਦਿਮਾਗ 'ਚ ਜੋ ਆਈਡੀਆ ਆਇਆ, ਉਸਨੇ ਇੱਕ ਔਰਤ ਬਣਾਈ, ਸਾਰਾ ਕੁਛ ਬੰਦੇ ਤੋਂ ਉਲਟ। ਤੇ ਔਰਤ ਕਹਿੰਦੀ, "ਬਾਬਾ ਜੀ, ਹੁਣ ਤੁਸੀਂ ਆਏ ਹੋ ਤੇ ਤੁਹਾਨੂੰ ਬੈਠਣ ਨੂੰ ਘਰ ਵੀ ਚਾਹੀਦਾ ਆ, ਸੋਫਾ ਵੀ ਚਾਹੀਦਾ ਆ।" ਤੇ ਹੁਣ ਉਹ ਔਰਤ ਨੇ ਇੰਨੀਆਂ ਡਿਮਾਂਡਾਂ ਕਰਨੀਆਂ ਸ਼ੁਰੂ ਕਰਤੀਆਂ, ਜਿਹੜੇ ਉਹ ਰੱਬ ਉੱਥੋਂ ਭੱਜ ਗਿਆ ਤੇ ਉਹ ਜਿੱਥੇ ਵੀ ਜਾਵੇ ਉੱਥੇ ਉਹਨੂੰ ਲੱਭ ਲੈਣ। ਤੇ ਫਾਈਨਲੀ ਕਹਿੰਦੇ ਜਾ ਕੇ ਉਹ ਛੁਪ ਗਿਆ ਮਾਊਂਟ ਕੈਲਾਸ਼ ਦੇ ਉੱਤੇ, ਜਿਹਨੂੰ ਕੈਲਾਸ਼ ਪਰਬਤ ਕਹਿੰਦੇ ਆ। ਹੁਣ ਕੀ ਹੈ ਕੈਲਾਸ਼ ਪਰਬਤ? ਗੱਲ ਇਹ ਹੈ ਅਸਲ ਵਿੱਚ ਉੱਥੇ ਦੋ ਝੀਲਾਂ ਆ, ਇੱਕ ਨੂੰ ਕਹਿੰਦੇ ਸੂਰਿਆ ਤਾਲ ਤੇ ਦੂਸਰੇ ਨੂੰ ਕਹਿੰਦੇ ਆ ਚੰਦਰ ਤਾਲ। ਜਿਹੜਾ ਚੰਦਰ ਤਾਲ ਹੈ, ਉਹ ਮਨ ਹੈਗਾ ਜਿਸ ਤਰ੍ਹਾਂ, ਇਸ ਤਰ੍ਹਾਂ ਆ ਕਿ ਉਹਦੇ ਵਿੱਚ ਹਰ ਵਕਤ ਲਹਿਰਾਂ ਬਹੁਤ ਉੱਚੀਆਂ ਉੱਚੀਆਂ ਉੱਠਦੀਆਂ। ਉਹਦਾ ਪਾਣੀ ਹੈ ਜਿਹੜਾ, ਉਹ ਪਾਣੀ ਉਹਦਾ ਜਿਹੜਾ ਆ ਨਮਕੀਲਾ ਆ ਤੇ ਉਹਦੇ ਵਿੱਚ ਕੋਈ ਜੀਵਨ ਨਹੀਂ ਪਨਪ ਸਕਦਾ, ਇੰਨਾ ਜ਼ਹਿਰੀਲਾ ਆ ਅਸਲ ਵਿੱਚ। ਤੇ ਉੱਥੇ ਬੈਠਦੇ ਸਾਰ ਹੀ ਤੁਹਾਨੂੰ ਬੁਰੇ ਬੁਰੇ ਖਿਆਲ ਆਉਂਦੇ ਆ। ਤੇ ਦੂਸਰੀ ਤਰਫ 2 ਕਿਲੋਮੀਟਰ ਤੇ ਜਿਹੜਾ ਹੈਗਾ ਸੂਰਜ ਤਾਲ, ਜਦੋਂ ਉੱਥੇ ਜਾਂਦੇ ਤੁਹਾਡੀ ਆਤਮਾ ਜਿਸ ਤਰ੍ਹਾਂ ਪ੍ਰਸੰਨ ਹੋ ਜਾਂਦੀ ਹੈ, ਤੁਹਾਨੂੰ ਇਸ ਤਰ੍ਹਾਂ ਦੀ ਫੀਲਿੰਗ ਮਹਿਸੂਸ ਹੁੰਦੀ ਹੈ। ਤੇ ਇੰਨਾ ਹੀ ਨਹੀਂ, ਤੇ ਤੁਸੀਂ ਜਦੋਂ ਉਸ ਪਾਣੀ ਨੂੰ ਫੀਲ ਕਰਦੇ ਹੋ, ਉਹ ਸ਼ਾਂਤ ਹੈ, ਤੇ ਤੁਹਾਨੂੰ ਜਦੋਂ ਉਹਦੇ ਵਿੱਚ ਇਸ਼ਨਾਨ ਕਰਦੇ ਆ, ਤੁਸੀਂ ਸ਼ਾਂਤ ਮਹਿਸੂਸ ਕਰਦੇ ਆ। ਤੇ ਉਹਨਾਂ ਦੋਨਾਂ ਦੇ ਮਿਡਲ ਦੇ ਵਿੱਚ ਮਾਊਂਟ ਕੈਲਾਸ਼ ਹੈ। ਉਹ ਜਿਹੜਾ ਮਾਊਂਟ ਕੈਲਾਸ਼ ਹੈ, ਉਹਦੇ ਉੱਤੇ ਕੋਈ ਪਹੁੰਚ ਨਹੀਂ ਸਕਦਾ ਤੇ ਅੱਜ ਤੱਕ ਕੋਈ ਪਹੁੰਚਿਆ ਨਹੀਂ। ਜਿਹੜਾ ਕੋਈ ਜਾਣ ਦੀ ਕੋਸ਼ਿਸ਼ ਕਰਦਾ ਆ ਤੇ ਉਹ ਅਗਰ ਕਈ ਦਿਨ ਏਦਾਂ ਭਟਕਦਾ ਰਹਿੰਦਾ, ਜਦੋਂ ਮੁੜ ਕੇ ਵਾਪਸ ਆਉਂਦਾ ਆ ਤੇ ਉਸਨੂੰ ਕਹਿੰਦੇ ਆ, "ਤੂੰ ਤਾਂ ਸਿਰਫ ਇੱਕ ਦਿਨ ਹੀ ਪਹਿਲਾਂ ਗਿਆ ਸੀ।" ਉਹ ਕਹਿੰਦਾ, "ਨਹੀਂ, ਮੈਂ 10 ਦਿਨ ਪਹਿਲਾਂ ਗਿਆ।" ਉਸਦੇ ਬਾਲ, ਉਸਦੇ ਨਾਖੂਨ, ਉਹ ਇਸ ਤਰ੍ਹਾਂ ਉਹਦੀਆਂ ਫੀਲਿੰਗ ਹੋ ਜਾਂਦੀਆਂ ਜਿਸ ਤਰ੍ਹਾਂ ਉਹਦੀ ਉਮਰ ਵੀ ਇੰਨੀ ਵੱਧ ਜਾਂਦੀ ਹੈ ਕਿ ਜਿਸ ਤਰ੍ਹਾਂ ਉਹ ਬਹੁਤ ਟਾਈਮ ਅੱਗੇ ਜਾ ਕੇ ਆਇਆ। ਉਹ ਟਾਈਮਲੈਸ ਮੂਵਮੈਂਟ ਇੰਨੀ ਫਾਸਟ ਚੱਲਦੀ ਹੈ। ਤੇ ਇੱਕ ਚੀਜ਼ ਹੋਰ ਹੈ, ਤੇ ਜਿਹੜਾ ਨਾਰਥ ਪੋਲ ਤੋਂ ਮਾਊਂਟ ਕੈਲਾਸ਼ ਹੈ, ਉਹ 6666 ਕਿਲੋਮੀਟਰ ਹੈ ਅਪਰੋਕਸੀਮੇਟਲੀ।
تے اوتھوں ماؤنٹ کیلاش توں جیہڑا ساؤتھ پول ہے، اوہ ہیگا آ اس توں ٹوٹل ڈبل، اوہ ہیگا 13,332 کلومیٹر اپروکسیمیٹلی۔ ایہہ کوئنسیڈنس ہے؟ نہیں۔ اس جگہ تے جیہڑا وی کوئی بندہ گیا آ، اس نے بہت خوبصورت انوبھو فیل کیتے ہے۔ ایہہ جیہڑیاں خوبصورت پوائنٹ اس دھرتی تے ہے، جس طرح امریکہ دے وچ سڈونا ہے اک جگہ، اوتھے وی جا کے انسان نوں اک الگ انوبھو ہوندا آ، اس the mind جیہڑا اوہ نو مائنڈ دے وچ آندا آ، اوہ مومنٹ اوتھے فیل کردا ہے۔ تے ہن گل جیہڑی ہیگی آ کہ ایہہ جیہڑا کیلاش ماؤنٹ ہیگا آ، ماؤنٹ کیلاش، ایہہ کی ہیگا؟ اصل دے وچ ایہہ جیہڑا ماؤنٹ کیلاش ہے، ਸਾਡੇ ہی اندر جدوں اسیں سارا کچھ پا لیندے آں، تے جدوں ਸਾਨੂੰ ਤ੍ਰਿਪਤੀ ਨਹੀਂ ਹੁੰਦੀ، ایہہ جیہڑا آ، ایہہ ماؤنٹ کیلاش ہے۔ اس دی چڑھائی اس ماؤنٹ کیلاش دے نالوں وی مشکل ہے۔ ایہہ اصل چ اسی ماؤنٹ کیلاش، جس طرح اس دھرتی دا ماؤنٹ کیلاش اوہ ہے، تے اس شریر روپی جیہڑا آ، اس دا جیہڑا ماؤنٹ کیلاش ہے، اوہ ایہہ ہے۔ تے اس تک پہنچنا جیہڑا آ، اصل دے وچ فیر تسیں اس چھپے ہوئے شو نوں یا کہہ لو ਰੱਬ نوں یا پرماتما نوں، جو وی تسیں اوہدا نام کہندے آ، تسیں اوہنوں پا ਸਕਦੇ آ۔ تے اس جیہڑا فیر شو نوں پا لیندا یا اس ماؤنٹ جیہڑا مان سروور دی جھیل ਦੇ وچ چبھیاں ਮਾਰ لیندا، کہندے اوہ فیر ਮੋਤੀ ਚੁਗਦਾ، اوہ ਹੰਸ فیر ہور کچھ نہیں کھاندا۔ تے اصل چ اس اندر تہاڈے جیہڑا نیگیٹو تے پازیٹو ਦੇ وچ جیہڑا مڈل چ کھڑا آ، جس نوں اسیں کہندے آں چت اور گپت، چتر گپت کہندے نا، اصل چ چت ਦੇ وچ جیہڑا گپت ہے، اوہ ایتھے ہیگا۔ اوہ تاں اوہ ਸਭ کچھ جاندا آ۔ اوہ جیہنے پا لیا، فیر اوہنوں ہور کچھ پان دی ضرورت نہیں پیندی، اوہدے اگے ਸਭ کچھ فیر کھل جاندا ہے۔ I hope you understand. ਧੰਨਵਾਦ।